Amritsar police ਹੱਥ ਅਜਿਹੇ ਦੋ ਚੋਰ ਲੱਗੇ ਨੇ ਜਿਨ੍ਹਾਂ ਦੇ ਦਿਮਾਗ ਦੀ ਦਾਦ ਦੇਣੀ ਪਵੇਗੀ, ਕਿਉਂਕਿ ਇਹਨਾਂ ਦੇ ਚੋਰੀ ਕਰਨ ਦੇ ਸਟਾਈਲ ਬਾਰੇ ਤੁਸੀਂ ਸੁਣੋਗੇ ਤਾਂ ਹੈਰਾਨ ਹੋ ਜਾਵੋਗੇ। ਦਰਅਸਲ ਫੜੇ ਗਏ ਦੋਵੇਂ ਨੌਜਵਾਨ ਜਿਨ੍ਹਾਂ ਗੱਡੀਆਂ ਦੀ ਇੰਸ਼ੋਰੈਂਸ ਖਤਮ ਹੋ ਚੁੱਕੀ ਹੁੰਦੀ ਸੀ, ਉਸ ਬਾਰੇ ਪਤਾ ਕਰਦੇ ਸੀ, ਫਿਰ ਹੂਬਹੂ ਉਸੇ ਤਰ੍ਹਾਂ ਦੀ ਗੱਡੀ ਚੋਰੀ ਕਰਦੇ ਸੀ ਤੇ ਉਸ ਤੇ ਕੰਡਮ ਗੱਡੀਆਂ ਦੇ ਨੰਬਰ ਲਗਾ ਕੇ ਉਸ ਦੀ ਨਕਲੀ ਆਰਸੀ ਬਣਾਉਂਦੇ ਸੀ ਤੇ ਉਸ ਨੂੰ ਵੇਚ ਦਿੰਦੇ ਸੀ।
ਦੀ ਇੱਕ ਪਾਰਟੀ ਨੇ ਢੀਂਗਰਾ ਹਸਪੀਟਲ ਦੇ ਕੋਲ ਨਾਕਾ ਲਗਾ ਕੇ ਇੱਕ ਚੰਡੀਗੜ੍ਹ ਨੰਬਰੀ ਕਾਰ ਦੇ ਵਿੱਚ ਮੁਖਬਰੀ ਦੇ ਉੱਪਰ ਦੋ ਬੰਦਿਆਂ ਨੂੰ ਅਰੈਸਟ ਕੀਤਾ, ਗੁਰਵਿੰਦਰ ਸਿੰਘ ਤੇ ਇੰਦਰਜੀਤ ਸਿੰਘ। ਜੋ ਇਹ ਮੁੱਢਲੀ ਪੁੱਛਗਿੱਛ ਤੇ ਪਤਾ ਲੱਗਿਆ ਵੀ ਇਹ ਬੰਦਿਆਂ ਨੇ ਜਿਹੜੀ ਇਹ ਕਾਰ ਚੋਰੀ ਕੀਤੀ ਸੀਗੀ ਔਰ ਜਦੋਂ ਪਰਚਾ ਦਰਜ ਕਰਕੇ ਇਹਨਾਂ ਦੀ ਡਿਟੇਲ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਦੀ ਮੋਡਸ ਆਪਰੈਂਡੀ ਬਾਰੇ ਪਤਾ ਲੱਗਾ ਵੀ ਇਹ ਜਿਹੜੀਆਂ ਐਕਸੀਡੈਂਟ ਹੋ ਕੇ ਗੱਡੀਆਂ ਕੰਡਮ ਹੋ ਜਾਂਦੀਆਂ ਸੀਗੀਆਂ, ਉਹ ਇੰਸ਼ੋਰੈਂਸ ਕੰਪਨੀ ਤੋਂ ਪਤਾ ਕਰਾ ਕੇ ਉਹਨਾਂ ਦੀ ਜਾਅਲੀ ਆਰਸੀ ਤਿਆਰ ਕਰ ਲੈਂਦੇ ਸੀਗੇ ਔਰ ਉਸੇ ਕਲਰ ਦੀ, ਉਸੇ ਕੰਪਨੀ ਦੀ ਗੱਡੀ ਜਿਹੜੀ ਹੈ, ਉਸੇ ਮਾਡਲ ਦੀ ਗੱਡੀ ਜਿਹੜੀ ਹੈ ਉਹ ਚੋਰੀ ਕਰਦੇ ਸੀ ਔਰ ਉਹ ਜਿਹੜਾ ਜਾਅਲੀ ਨੰਬਰ ਸੀਗਾ ਉਹਦੇ 'ਤੇ ਲਗਾ ਕੇ ਅੱਗੇ ਸੇਲ ਕਰਦੇ ਸੀ।
ਇਹਨਾਂ ਚੋਰਾਂ ਤੋਂ ਦੋ ਸਵਿਫਟ, ਇੱਕ i20 ਤੇ ਇੱਕ ਇਨੋਵਾ ਕਾਰ ਬਰਾਮਦ ਕੀਤੀ ਗਈ ਹੈ ਤੇ ਫਿਲਹਾਲ ਇਹਨਾਂ ਸ਼ਾਤਿਰ ਚੋਰਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਅਗਲੀ ਜਾਂਚ ਆਰੰਭ ਦਿੱਤੀ ਹੈ। amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।